ਯੂਕਰੇਨ ਦੇ ਪ੍ਰੈਜ਼ੀਡੈਂਟ ਜੋ ਹੈਗੇ ਆ ਵਲਾਡੀਮੀਰ ਜ਼ੈਲੈਂਸਕੀ, ਉਹਨਾਂ ਨੇ ਅੱਜ ਅਨਾਉਂਸ ਕੀਤਾ ਹੈ ਵੀ ਦੋ ਚਾਈਨੀਜ਼ ਮੂਲ ਦੇ ਨੈਸ਼ਨਲ ਰਸ਼ੀਅਨ ਆਰਮੀ ਦੇ ਨਾਲ ਫਾਈਟ ਕਰਦੇ ਸੀ, ਉਹ ਯੂਕਰੇਨ ਵਾਲਿਆਂ ਨੇ ਫੜੇ ਹੈਗੇ ਆ। ਸੋ ਇਹ ਡੋਨਿਟਸਕ ਜੋ ਰੀਜਨ ਹੈਗਾ ਉੱਥੇ ਫੜੇ ਆ। ਕਹਿੰਦੇ ਵੀ ਸ਼ੱਕ ਤਾਂ ਸਾਨੂੰ ਪਹਿਲਾਂ ਹੀ ਸੀ ਵੀ ਜਿਹੜੇ ਚਾਈਨਾ ਵਾਲੇ ਆ ਰਸ਼ੀਆ ਦੀ ਸਪੋਰਟ ਕਰਦੇ ਆ। ਇਹ ਆਲਰੇਡੀ ਖਬਰਾਂ ਦੇ ਵਿੱਚ ਵੀ ਆਇਆ ਸੀ ਵੀ ਚਾਈਨਾ ਰਸ਼ੀਆ ਨੂੰ ਵੱਖ-ਵੱਖ ਤਰੀਕਿਆਂ ਦੇ ਨਾਲ, ਖਾਸ ਕਰਕੇ ਡਰੋਨਸ ਦੀ, ਹੋਰ ਜਿਹੜਾ ਮਿਲਟਰੀ ਦਾ ਇਕਵਿਪਮੈਂਟ ਹੁੰਦਾ ਆ ਜਾਂ ਉਹਦੀ ਜਿਹੜੀ ਸਪੋਰਟ ਕਰ ਰਿਹਾ ਹੈਗਾ।
ਅਸਲੇ ਦੇ ਵਿੱਚ ਮਦਦ ਕਰ ਰਿਹਾ।
ਪਰ ਅੱਜ ਇਹ ਜਿਹੜੇ ਲੋਕ ਫੜੇ ਗਏ ਆ, ਉਹਨਾਂ ਦੇ ਕੋਲ machine tools, drones, turbojet engine technology, cruise missiles, micro electronics, ਇਹ ਸਾਰਾ ਕੁਝ ਚਾਈਨਾ ਵਾਲੇ ਸਪੋਰਟ ਕਰ ਰਹੇ ਰਸ਼ੀਆ ਨੂੰ। ਹੁਣ ਦੇਖੋ ਵੀ ਟਰੰਪ ਐਡਮਿਨਿਸਟ੍ਰੇਸ਼ਨ ਦਾ ਇੱਥੇ ਕੀ ਸਟੈਂਡ ਆਉਂਦਾ, ਕਿਉਂਕਿ ਰਸ਼ੀਆ ਦੇ ਮਾਮਲੇ 'ਚ ਤਾਂ ਉਹ ਚੁੱਪ ਹੀ ਆ ਤੇ ਚਾਈਨਾ ਨੇ ਜਿਹੜੇ ਟੈਰਿਫ ਲਾਏ ਉਧਰ, ਚਾਈਨਾ ਇੱਧਰ ਟੈਰਿਫ ਦੇ ਨਾਲ ਵੀ ਪੂਰਾ ਔਖਾ ਆ। ਟਰੰਪ ਉਹਨਾਂ ਨੇ ਇਹ ਕਿਹਾ ਸੀ ਵੀ ਜੇ ਅਸੀਂ 34% ਲਾਏ ਆ ਤੇ ਚਾਈਨਾ ਨੇ 34% ਲਾਤੇ ਸੀ, ਤੇ ਫਿਰ ਪ੍ਰੈਜ਼ੀਡੈਂਟ ਟਰੰਪ ਦੀ ਸਟੇਟਮੈਂਟ ਆਈ ਵੀ ਅਸੀਂ 50% ਲਾਵਾਂਗੇ, ਤੇ ਚਾਈਨਾ ਵਾਲੇ ਕਹਿੰਦੇ ਹੁਣ ਅਸੀਂ ਤਿਆਰ ਹੈਗੇ ਆ, ਅਸੀਂ ਪਿੱਛੇ ਨਹੀਂ ਹਟਣਾ ਇਹ ਤੋਂ।
ਅਖੀਰ ਦਾ ਫਾਈਟ ਟੂ the and ਆ ਕਹਿੰਦੇ।
ਹਾਲਾਂਕਿ ਬਹੁਤ ਸਾਰੇ ਮੁਲਕ, ਵੀਅਤਨਾਮ, ਤਾਈਵਾਨ, ਉਹਨਾਂ ਉਹ ਐਗਰੀ ਕਰ ਗਏ ਆ। ਹੋਰ ਵੀ ਬਹੁਤ ਸਾਰੇ ਮੁਲਕ 50% ਦੇ ਕਰੀਬ ਨਿਊਯਾਰਕ ਟਾਈਮ ਰਿਪੋਰਟ ਕਰ ਰਿਹਾ ਵੀ ਕਾਫੀ ਮੁਲਕ ਜਿਹੜੇ ਆ ਉਹ ਨੈਗੋਸ਼ੀਏਟ ਕਰ ਰਹੇ ਹੈਗੇ ਆ।
ਯੂਰਪੀਅਨ ਯੂਨੀਅਨ ਵੀ ਗੱਲਬਾਤ ਕਰ ਰਿਹਾ ਆ। ਤੇ ਅੱਜ ਉਸੇ ਦੇ ਕਰਕੇ ਹੀ ਜਿਹੜੀ ਸਟਾਕ ਆ ਮੁੜ ਦੁਬਾਰਾ ਥੋੜੀ ਜਿਹੀ ਖੁਸ਼ੀ ਦੀ ਲਹਿਰ ਉਹਦੇ ਵਿੱਚ ਆਈ ਆ। ਇੱਕ ਟਾਈਮ ਦੇ ਉੱਤੇ 1200-1300 ਪੁਆਇੰਟ ਚੜ ਗਿਆ ਸੀ। ਹੁਣ ਜਦੋਂ ਐਨ 10 ਵਜੇ ਤੁਹਾਡੇ ਨਾਲ ਗੱਲ ਕਰ ਰਹੇ ਆ California ਟਾਈਮ ਦੇ ਮੁਤਾਬਕ, ਤਾਂ ਡਾਊ ਜੋਨ 368, ਨੈਸਡੈਕ 49 ਤੇ S&P ਜਿਹੜਾ ਉਹ 27 ਪੁਆਇੰਟ ਉੱਤੇ ਜਿਹੜਾ ਉਹ ਚੱਲ ਰਿਹਾ ਹੈਗਾ ਆ। ਸੋ ਥੋੜਾ ਜਿਹਾ ਮੁੜ Negotiation ਦੀ ਜਦੋਂ ਚਰਚਾ ਸੁਣੀ ਆ ਟੈਰਿਫ ਨੂੰ ਲੈ ਕੇ ਵੀ ਉਹ ਉਸ ਦੇ ਵਿੱਚ ਅੱਗੇ ਵਧ ਰਹੇ ਆ। ਸੋ ਚਾਈਨਾ ਦੇ ਜਿਹੜਾ ਹਰਜੋਤ ਸਿੰਘ ਜੀ ਗੱਲ ਕਰਦੇ ਜਾਈ, ਕਿਉਂਕਿ ਇਹ Tariff War ਦੇ ਵਿੱਚ ਇਹ ਮੇਨ ਖਬਰ ਸੀ ਅੱਜ ਦੀ ਜਿਹੜੀ ਆ ਵੀ ਚਾਈਨਾ ਦੀ ਸਰਕਾਰ ਜਿਹੜੀ ਕਹਿੰਦੀ ਵੀ ਅਸੀਂ ਅਖੀਰ ਤੱਕ ਲੜਾਂਗੇ, 34%, 50% ਕਿੱਦਾਂ ਜਿਹੜਾ ਉਹ ਹੋਊਗਾ। ਉਧਰ ਏਸ਼ੀਅਨ ਮਾਰਕੀਟ ਦੇ ਵਿੱਚ ਕਹਿੰਦੇ ਵੀ ਅੱਜ ਇੰਪਰੂਵਮੈਂਟ ਦੇਖੀ ਗਈ ਸੀ, ਜਦ 2-3 ਦਿਨ ਲਗਾਤਾਰ ਮੂੰਹ ਦੇ ਮੂੰਹ ਜਿਹੜੀਆਂ ਮਾਰਕੀਟਸ ਸਾਰੇ ਪਾਸੇ ਡਿੱਗੀਆਂ ਸੀਗੀਆਂ। ਕਹਿੰਦੇ ਵੀ ਹੁਣ ਜਿਹੜਾ ਰਿਸਪਾਂਸ ਆ ਬੀਜਿੰਗ ਦੇ ਵਿੱਚੋਂ ਜੋ ਆਇਆ ਆ ਟਿਟ ਫॉर ਟੈਟ ਦਾ ਦੋਨਾਂ ਮੁਲਕਾਂ ਦੇ ਵਿੱਚ, ਜੇ ਹੁਣ ਅਮਰੀਕਾ ਵਾਲੇ 50% ਲਾ ਦਿੰਦੇ ਆ ਤੇ ਕੀ ਚਾਈਨਾ ਵਾਲੇ ਮੁੜ ਦੁਬਾਰਾ 50% ਲਾ ਦੇਣਗੇ? ਅੱਜ ਦੇ ਬਿਆਨ ਤੋਂ ਲੱਗਦਾ ਹੈ ਵੀ ਹਾਂ, ਇਹ ਲਾ ਸਕਦੇ ਹੈਗੇ ਆ। ਅਮਰੀਕਾ ਤੇ ਚਾਈਨਾ ਦੇ ਟ੍ਰੇਡ ਵਾਰ ਦਾ ਅਸਰ ਕਿੱਥੇ ਤੱਕ ਹੋਊਗਾ ਫੁੱਲ ਸਕੇਲ, ਇਹ ਜਿਹੜਾ ਉਹ ਦੇਖਣ ਵਾਲੀ ਗੱਲ ਹੋਊਗੀ। ਇੱਥੋਂ ਤੱਕ ਪ੍ਰੈਜ਼ੀਡੈਂਟ ਟਰੰਪ ਨੇ ਆਖ ਦਿੱਤਾ ਸੀਗਾ ਵੀ ਉਹ 100% ਤੱਕ ਟੈਰਿਫ ਜਿਹੜੇ ਚਾਈਨੀਜ਼ ਗੁੱਡਸ ਇੰਪੋਰਟ ਆ ਉਹਦੇ ਉੱਤੇ ਲੱਗ ਸਕਦੇ ਆ। 9 ਅਪ੍ਰੈਲ ਦਾ ਦਿਨ ਆ, ਯਾਨੀ ਕਿ ਕੱਲ ਤੋਂ ਬੁੱਧਵਾਰ ਤੋਂ ਜਿਹੜੇ ਇਹ ਲੱਗਣੇ ਸੀਗੇ, ਉਸ ਤੋਂ ਪਹਿਲਾਂ ਪਹਿਲਾਂ ਕੋਈ ਸਮਝੌਤਾ ਹੁੰਦਾ ਆ ਜਾਂ ਨਹੀਂ। ਯੂਰਪੀਅਨ ਸੰਘ ਨੇ ਇਹ ਕਿਹਾ ਸੀਗਾ ਹਰਜੋਤ ਸਿੰਘ ਜੀ, ਜਿਹੜੀ Negotiation ਦੇ ਵਿੱਚ ਵੀ ਅਸੀਂ ਤੁਹਾਡੇ ਕੁਝ ਸਮਾਨ ਦੇ ਉੱਤੇ 0% ਲਾਉਂਦੇ ਆ, ਤੁਸੀਂ ਵੀ ਕੁਝ ਸਮਾਨ ਦੇ ਉੱਤੇ 0% ਲਾ ਦਿਓ, ਤੇ ਉਸ ਕਹਿ ਸਕਦੇ ਹਾਂ ਵੀ ਪ੍ਰਪੋਜ਼ਲ ਨੂੰ ਠੁਕਰਾ ਦਿੱਤਾ ਆ। ਅਮਰੀਕਾ ਨੇ ਜਿਹੜਾ ਉਹ ਨਾ ਕਰ ਦਿੱਤੀ ਆ। ਸੋ ਕਹਿੰਦੇ ਵੀ ਟੈਰਿਫ ਤਾਂ ਲੱਗਦਾ ਲੱਗੂਗਾ ਹੀ ਲੱਗੂਗਾ। ਸੋ ਇਸ ਪਾਸੇ ਵੱਲ ਨੂੰ ਗੱਲ ਵਧ ਰਹੀ ਆ। ਵੀਅਤਨਾਮ ਦਾ ਜਿੱਦਾਂ ਤੁਸੀਂ ਜ਼ਿਕਰ ਕੀਤਾ, ਹੋਰ ਮੁਲਕਾਂ ਨੂੰ ਜਿਹੜਾ ਕਹਿੰਦੇ ਵੀ ਅਸੀਂ ਨੈਗੋਸ਼ੀਏਟ ਜਿਹੜਾ ਹੁਣ ਕਰ ਰਹੇ ਹਾਂ। ਉੱਦਾਂ ਜਿਸ ਦਿਨ ਇਹ ਰੈਸੀਪ੍ਰੋਕਲ ਟੈਰਿਫ ਐਲਾਨੇ ਗਏ ਸੀਗੇ, ਵਾਈਟ ਹਾਊਸ ਦੀ ਜਿਹੜੀ ਪ੍ਰੈਸ ਸਕੱਤਰ ਕੈਰੋਲਿਨ ਲਵਿਟ ਨੇ ਕਿਹਾ ਸੀ ਵੀ Negotiation ਦਾ ਕੋਈ ਸਵਾਲ ਨਹੀਂ ਪੈਦਾ ਹੁੰਦਾ, ਪਰ ਲਗਾਤਾਰ ਮਾਰਕੀਟ ਕ੍ਰੈਸ਼ ਹੋਣ ਤੋਂ ਬਾਅਦ ਚ ਟਰੰਪ ਹੋਣਾਂ ਨੇ ਆਪਣੇ ਇਸ ਚੀਜ਼ ਨੂੰ, ਨਜ਼ਰੀਏ ਨੂੰ ਬਦਲਦੇ ਹੋਏ Negotiation ਦੇ ਲਈ ਰਾਹ ਜਿਹੜਾ ਆ ਉਹ ਖੋਲ੍ਹ ਦਿੱਤਾ ਹੈਗਾ ਆ। ਦੇਖੋ, ਦਰਦ ਤਾਂ ਹਰਜੋਤ ਸਿੰਘ ਜੀ ਅਮਰੀਕੀਆਂ ਨੂੰ ਵੀ ਤੇ ਸਾਰੀ ਦੁਨੀਆ ਨੂੰ ਸਹਿਣਾ ਪੈਣਾ ਆ, ਪਰ ਆਪਾਂ ਉਮੀਦ ਕਰਦੇ ਹਾਂ ਵੀ ਇਹਨਾਂ ਜੇ tariffs ਦੇ ਕਰਕੇ ਇਵੈਂਚੁਅਲੀ ਮੈਨੂਫੈਕਚਰਿੰਗ ਜਾਂ ਹੋਰ ਮਾਰਕੀਟਸ, ਹੋਰ ਕੰਪਨੀਆਂ ਅਮਰੀਕਾ 'ਚ ਮੂਵ ਹੁੰਦੀਆਂ ਆ, ਤਾਂ ਆਪਣਾ ਬਹੁਤ ਸਾਰੇ ਮੁਲਕਾਂ ਦੇ ਉੱਤੇ ਜਿਹੜਾ ਕਹਿ ਸਕਦੇ ਵੀ ਨਿਰਭਰਤਾ ਆ, ਵੀ ਉਹਨਾਂ ਦੇ ਉੱਤੇ ਟੇਕ ਹੁੰਦੀ ਆ, ਉਹ ਘਟੂਗੀ, ਤਾਂ ਇੱਕ ਮਾਰਕੀਟ ਹੋਰ ਬੈਟਰ ਹੋ ਸਕਦੀ ਆ ਅਮਰੀਕਾ ਦੇ ਵਿੱਚ। ਪਰ ਲੋਕ ਕਿੰਨੇ ਕੁ ਚਿਰ ਦੇ ਲਈ ਇਸ ਜਿਹੜੀ ਪੀੜ ਨੂੰ ਸਹਿਣ ਦੇ ਲਈ ਰੈਡੀ ਆ, ਇਹ ਹੁਣ ਜਿਹੜੇ ਵੱਡੇ ਜਿਹੜੇ ਉਹ ਸਵਾਲ ਰਹਿਣਗੇ।
ਬਹੁਤ ਸਾਰੇ ਇਕਨੋਮਿਸਟ ਇਸ ਹੱਕ 'ਚ ਵੀ ਆਏ ਹੈਗੇ ਆ। ਇੱਕ ਬਿਲੀਨੀਅਰ ਐਂਡੀ ਵੀਲ ਕਰਕੇ ਆ, ਕਹਿੰਦੇ ਵੀ ਅਮਰੀਕਾ ਦਾ ਵੈਲਥੀਐਸਟ ਬੈਂਕਰ ਆ, ਉਹਨੇ ਕਿਹਾ ਵੀ ਜਿਹੜਾ ਪ੍ਰੈਜ਼ੀਡੈਂਟ ਡੋਨਲਡ ਟਰੰਪ ਉਹਨਾਂ ਦਾ ਟੈਰਿਫ ਦਾ shock and wave tariff policies ਆ, ਇਹਦਾ ਅਸਰ ਤਾਂ ਜ਼ਰੂਰ ਹੋਊਗਾ, ਪਰ ਲੌਂਗ ਟਰਮ ਦੇ ਵਿੱਚ ਕਹਿੰਦੇ ਵੀ ਸਾਨੂੰ ਇਹਦਾ ਜਿਹੜਾ ਆ ਫਾਇਦਾ ਰਹੂਗਾ। ਇਹ ਇੱਕ ਜਿਹੜੇ ਇਕਨੋਮਿਸਟ ਵੀ ਆ ਤੇ ਬੈਂਕਰ ਵੀ ਹੈਗੇ ਆ, ਇਹ ਉਹਨਾਂ ਨੇ ਸਟੇਟਮੈਂਟ ਜਾਰੀ ਕੀਤੀ ਆ, ਮਾਰਕੀਟ ਵਾਚ ਦੇ ਵਿੱਚ ਅੱਜ ਰਿਪੋਰਟ ਕੀਤਾ ਗਿਆ।
ਜੀ, ਤੇ ਜਿਸ ਹਿਸਾਬ ਦੇ ਨਾਲ ਟਿਟ ਫਾਰ ਟੈਟ ਅਮਰੀਕਾ ਤੇ ਚਾਈਨਾ ਦੇ ਦਰਮਿਆਨ ਚੱਲ ਰਿਹਾ ਹੈ, ਤੇ ਇਹ ਟੈਰਿਫ ਪਰਸੈਂਟੇਜਸ ਜਿਹੜੀਆਂ ਉਹ ਹੋਰ ਵੱਧ ਸਕਦੀਆਂ ਹੈਗੀਆਂ, ਤੇ ਕਿੱਦਾਂ ਦਾ ਅਸਰ ਪਊਗਾ ਇਸ ਦੇ ਉੱਤੇ ਇਹ ਆਉਣ ਵਾਲਾ ਸਮਾਂ ਹੀ ਜਿਹੜਾ ਉਹ ਦੱਸ ਸਕਦਾ ਹੈਗਾ ਆ। ਤੇ ਹਰਜੋਤ ਸਿੰਘ ਜੀ, ਸਮਾਂ ਅੱਜ ਦੇ ਪ੍ਰੋਗਰਾਮ ਦਾ ਹੁਣ ਇੱਥੇ ਹੀ ਸਮਾਪਤ ਹੁੰਦਾ ਹੈ। ਮਿਲਾਂਗੇ ਆਪਾਂ ਆਪਣੇ ਸਾਰੇ ਹੀ ਸਰੋਤਿਆਂ ਤੇ ਦਰਸ਼ਕਾਂ ਨੂੰ ਅਗਲੀ ਵਾਰ। ਉਦੋਂ ਤੱਕ ਲਈ ਮੇਰੇ ਰਾਜਕਨਵੀਰ ਸਿੰਘ ਵੱਲੋਂ।